ਇੱਕ ਪਾਸੇ ਤਾਂ ਕੇਂਦਰ ਸਰਕਾਰ ਦਾ ਕਿਸਾਨਾਂ ਨੂੰ ਆ ਗਿਆ ਸੱਦਾ, ਪਰ ਦੂਜੇ ਪਾਸੇ ਕਿਸਾਨ ਆਗੂ ਸਰਬਣ ਸਿੰਘ ਪੰਧੇਰ ਦੇ ਵੱਲੋਂ ਵਾਹਗਾ ਬਾਰਡਰ ਤੇ ਜਾ ਕੇ ਕੇਂਦਰ ਸਰਕਾਰ ਨੂੰ ਅਜਿਹਾ ਜਵਾਬ ਦਿੱਤਾ ਤੇ ਨਾਲ ਹੀ ਪੰਜਾਬ ਸਰਕਾਰ ਨੂੰ ਵੀ ਵੱਡਾ ਝਟਕਾ ਦੇ ਦਿੱਤਾ। ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਘੇਰ ਲਿਆ ਸਰਬਣ ਸਿੰਘ ਪੰਧੇਰ ਦੇ ਵੱਲੋਂ। ਤਾਂ ਆਖਰ ਕਿਹੜੇ ਐਲਾਨ ਕੀਤੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੀ ਵੱਡੀ ਰਣਨੀਤੀ ਉਲੀਕੀ ਗਈ ਆ, ਮੀਟਿੰਗ ਦੇ ਵਿੱਚ ਜਾਣਗੇ 4 ਮਈ ਦੀ ਜਾਂ ਨਹੀਂ ਜਾਣਗੇ, ਪੂਰੀ ਗੱਲਬਾਤ ਤੁਹਾਨੂੰ ਕਿਸਾਨ ਆਗੂਆਂ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਪੰਜਾਬ ਸਰਕਾਰ ਦੇ ਉੱਤੇ ਇੰਨੇ ਤੱਤੇ ਕਿਉਂ ਹੋਏ ਪੰਧੇਰ।
ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਇੱਥੇ ਪਹੁੰਚਣ ਤੇ। ਔਰ ਦੇਖੋ, ਇੱਕ ਤਾਂ 2 ਮਈ ਦਾ ਪ੍ਰੋਗਰਾਮ ਹੈਗੇ ਆ, ਪੂਰੇ ਪੰਜਾਬ ਦੇ ਅੰਦਰ ਮੰਗ ਪੱਤਰ ਦੇਣੇ ਹੈਗੇ ਆ, ਠੀਕ ਹੈ, ਸਾਰੇ ਡੀਸੀ ਦਫ਼ਤਰਾਂ ਅੱਗੇ ਕਿਸਾਨ ਮਜ਼ਦੂਰ ਮੋਰਚਾ ਪੰਜਾਬ ਤੇ ਐਸਕੇਐਮ ਨਾਨ ਪੋਲੀਟੀਕਲ ਨੇ। ਜਿਹੜੀ ਕਣਕ ਨੂੰ ਅੱਗ ਲੱਗੀ ਹੋਈ ਆ, ਅਰ ਇਹ ਤੋਂ ਜਿਹੜੀ ਪੰਜਾਬ ਦੇ ਅੰਦਰ ਗੜੇਮਾਰੀ ਹੋਈ ਆ, ਹਰਿਆਣੇ 'ਚ ਵੀ ਅੱਗਾਂ ਲੱਗੀਆਂ ਹੈਗੀਆਂ ਕਣਕ ਨੂੰ, ਠੀਕ ਆ, ਉਹਨਾਂ ਦਾ ਮੁਆਵਜ਼ਾ ਜਿਹੜਾ ਵਾ ਕਿਸਾਨਾਂ ਨੂੰ 50,000 ਰੁਪਇਆ ਪ੍ਰਤੀ ਏਕੜ ਦਿੱਤਾ ਜਾਵੇ। ਔਰ 2 ਮਈ ਨੂੰ ਹੀ ਸੀਐਮ ਭਗਵੰਤ ਮਾਨ ਅੰਮ੍ਰਿਤਸਰ ਆ ਰਹੇ ਨੇ। ਸਾਡੇ ਕੋਲ ਉਹਨਾਂ ਦਾ ਖਾਲਸਾ ਕਾਲਜ ਆਉਣ ਦੇ ਸਮਾਚਾਰ ਨੇ ਔਰ ਉਦਣ ਅਸੀਂ ਆਪਣੇ ਸਤਿਕਾਰਯੋਗ ਸੀਐਮ ਸਾਹਿਬ ਨੂੰ ਸਵਾਲ ਕਰਨ ਖਾਲਸਾ ਕਾਲਜ ਜਾਵਾਂਗੇ। ਔਰ ਉਦਣ ਅਸੀਂ ਜਿਹੜਾ ਆਪਣਾ ਸ਼ਾਮ ਸਿੰਘ ਅਟਾਰੀ ਵਾਲਾ ਚੌਂਕ ਆ, ਇੱਥੇ ਇਕੱਠੇ ਹੋਵਾਂਗੇ। ਇੱਥੇ ਇਕੱਠੇ ਹੋ ਕੇ ਜਿਹੜਾ ਵਾ ਅਸੀਂ ਜਿਹੜਾ ਵਾ ਉਹ ਖਾਲਸਾ ਕਾਲਜ ਨੂੰ ਸਵਾਲ ਕਰਨ ਜਾਵਾਂਗੇ ਵੀ ਸਵਾਲ ਸਾਡੇ ਹੋਣਗੇ ਵੀ ਕੇਂਦਰ ਨਾਲ ਸਾਡਾ ਮਸਲਾ ਸੀ, ਸ਼ੰਭੂ ਤੇ ਖਨੌਰੀ ਮੋਰਚਾ ਕਿਉਂ ਠਾਲਿਆ ਗਿਆ, ਕੀ ਲੋੜ ਪੈ ਗਈ ਸੀ ਸਰਕਾਰ ਨੂੰ, ਕੀ ਸਮੱਸਿਆ ਸੀ ਸਰਕਾਰ ਦੀਆਂ, ਔਰ ਉਹਦੇ ਨਾਲ ਜੁੜੇ ਹੋਏ ਪੰਜਾਬ ਸਰਕਾਰ ਨਾਲ ਹੋਰ ਵੀ ਸਵਾਲ ਅਸੀਂ ਮੌਕੇ ਤੇ ਕਰਾਂਗੇ। ਇਹ ਤੋਂ ਬਾਅਦ 6 ਮਈ ਨੂੰ ਸ਼ੰਭੂ ਥਾਣਾ ਜਿਹੜਾ ਵਾ, ਸ਼ੰਭੂ ਥਾਣੇ ਦਾ ਘਿਰਾਓ ਕੀਤਾ ਜਾਊਗਾ। ਜਿਹੜਾ ਬਲਵੰਤ ਸਿੰਘ ਜੀ ਬਰਹਮਕੇ ਸਮੇਤ ਸਧਾਰਨ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਸ਼ੰਭੂ ਮੋਰਚੇ ਤੇ ਕੁੱਟਿਆ ਮਾਰਿਆ ਗਿਆ, ਜਿਹੜੇ ਉਹਦੇ ਲਈ ਅਧਿਕਾਰੀ ਜ਼ਿੰਮੇਵਾਰ ਨੇ, ਉਹਨਾਂ ਨੂੰ ਅਜੇ ਤੱਕ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਔਰ ਜਿਹੜਾ ਪੁਲਿਸ ਜ਼ਬਰ ਹੋਇਆ ਉਹਦੇ ਵਿਰੁੱਧ ਵਿੱਚ ਉਹ ਜਿਹੜਾ ਵਾ ਮੋਰਚਾ ਜਿਹੜਾ ਵਾ ਉਹ ਆਪਾਂ ਲਾਵਾਂਗੇ ਉੱਥੇ। ਇਹਦੇ ਵਿੱਚ ਜਿੰਨੀਆਂ ਚੋਰੀਆਂ ਹੋਈਆਂ ਵਾ ਉੱਥੇ, ਟਰੈਕਟਰ ਟਰਾਲੀ ਚੋਰੀ ਹੋਏ ਆ, ਸਾਡੇ ਜਿਹੜੇ ਉੱਥੇ ਸਟੇਜਾਂ ਤੋੜੀਆਂ ਗਈਆਂ ਵਾ, ਸਾਡੇ ਲੰਗਰ ਤੋੜੇ ਗਏ ਆ, ਕਹਿ ਲੋ ਪੱਖੇ ਹੋਣ, ਕੂਲਰ ਹੋਣ, ਗੱਦੇ ਹੋਣ, ਹਰ ਤਰ੍ਹਾਂ ਦੇ ਜਿਹੜਾ ਸਮਾਨ ਹੈ ਉਹਦੀ ਭਰਪਾਈ ਦਾ ਸਵਾਲ ਹੈਗਾ ਵਾ, ਇਹ ਵੀ ਕਰਾਂਗੇ। ਇਹ 2 ਮਈ ਦੇ ਮੰਗ ਪੱਤਰਾਂ 'ਚ ਵੀ ਸਾਡੇ ਸਵਾਲ ਹੋਣਗੇ। ਇੱਕ ਤਾਂ ਇਹ ਪ੍ਰੋਗਰਾਮ ਹੈਗਾ ਆਉਣ ਵਾਲੇ ਦਿਨਾਂ ਵਿੱਚ ਸਾਡਾ। ਇਹ ਤੋਂ ਅਗਾਂਹ ਜਿਹੜੀ 4 ਮਈ ਨੂੰ ਕੇਂਦਰ ਨਾਲ ਮੀਟਿੰਗ ਹੋਣੀ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਆਪਾਂ ਸਰਕਾਰ ਨੂੰ, ਖੇਤੀਬਾੜੀ ਮੰਤਰੀ ਨੂੰ ਪੱਤਰ ਲਿਖਤਾ ਵਾ ਵੀ ਜੇ ਉਸ ਮੀਟਿੰਗ ਦੇ ਵਿੱਚ ਪੰਜਾਬ ਦੀ ਸਰਕਾਰ ਬਹਿੰਦੀ ਹੈਗੀ ਆ ਤਾਂ ਨਾ ਚਾਹੁੰਦਿਆਂ ਹੋਇਆਂ ਵੀ ਸਾਨੂੰ ਉਸ ਮੀਟਿੰਗ ਬਾਰੇ ਨਾ ਜਾਣ ਦਾ ਫੈਸਲਾ ਕਰਨਾ ਪੈਣਾ ਵਾ। ਅਸੀਂ ਕੇਂਦਰ ਨੂੰ ਵੀ ਬਰਾਬਰ ਦਾ ਜ਼ਿੰਮੇਵਾਰ ਸਮਝਦੇ ਹਾਂ, ਪਰ ਅਸੀਂ ਵੀ ਸਮਝਦੇ ਵੀ ਮਸਲੇ ਗੱਲਬਾਤ ਨਾਲ ਬਹਿ ਕੇ ਹੀ ਹੱਲ ਹੋਣੇ ਆ। ਪਰ ਜੋ ਪੰਜਾਬ ਸਰਕਾਰ ਨੇ ਸਾਨੂੰ ਮੀਟਿੰਗ 'ਚ ਸੱਦ ਕੇ ਜਿਵੇਂ ਗ੍ਰਿਫਤਾਰ ਕੀਤਾ, ਜਿਵੇਂ ਮੋਰਚੇ ਠਾਲਿਆ, ਮਸਲਾ ਵੀ ਸਾਡਾ ਕੇਂਦਰ ਦੇ ਨਾਲ ਆ। ਕੋਈ ਸੂਬੇ ਦੀ ਸਰਕਾਰ ਚਾਹੇ ਪੰਜਾਬ ਹੋਵੇ, ਹਰਿਆਣਾ ਹੋਵੇ, ਨਾ ਵੀ ਬਹੂਗੀ ਤੇ ਕੋਈ ਫਰਕ ਨਹੀਂ ਪੈਂਦਾ ਹੈਗਾ। ਹੁਣ ਅਸੀਂ ਖੇਤੀਬਾੜੀ ਮੰਤਰੀ ਦਾ ਜਿਹੜਾ ਪੱਤਰ ਆ ਉਹਦੀ ਉਡੀਕ ਕਰਾਂਗੇ ਵੀ ਉਹ ਸਾਨੂੰ ਕੀ ਲਿਖ ਕੇ ਭੇਜਦੇ ਹੈਗੇ ਆ। तो मैं सभी पत्रकारों का धन्यवाद करता हूं, यहाँ थोड़े से हमारे कहने पर यहाँ पहुंचे हैं। और जो हमारे कार्यक्रम हैं, एक तो 2 मई को पूरे पंजाब में जो पंजाब हरियाणा में गेहूं जो है शॉर्ट सर्किट से जितनी हजारों की तादाद में खेतों में जली है, जो ओलावृष्टि से हमारा पंजाब हरियाणा के गेहूं का नुकसान हो गया है, उसकी मांग को लेकर, जो हमारे ऊपर किसानों के जबर हुआ उसको लेकर लगभग सारे पंजाब के डीसी दफ्तरों में दो बड़े फोरम, किसान मजदूर मोर्चा और एसकेएम नॉन पॉलिटिकल, ये मांग पत्र देंगे डीसी साहिबान को। और हम जैसा सुन रहे हैं प्रचार माध्यमों की ओर से, लगभग सीएम साहब 2 मई को खालसा कॉलेज अमृतसर में पहुंच रहे हैं और यहां पर हम लोग अपने सीएम से सवाल करने जाएंगे, जो उन्होंने खनौरी और शंभू बॉर्डर के ऊपर किया, उसकी क्या मजबूरी थी, एमएसपी लीगल गारंटी कानून के ऊपर उनका क्या स्टैंड है, ये सब सवाल हम उनसे जाकर करेंगे। उसके लिए जो महाराजा, सॉरी, श्याम सिंह अटारी वाला चौक है, जिसे इंडिया गेट बोलते हैं अमृतसर में, वहां पर हमारे किसान जो इकट्ठे होंगे और वहां से हम खालसा कॉलेज की ओर जाएंगे। इसके अलावा जो 4 मई को मीटिंग होनी थी हमारी केंद्र के साथ, जिसका हमें चिट्ठी आ गई केंद्र की, हमने केंद्र के कृषि मंत्री को पत्र लिखा है और उनसे अनुरोध किया है कि कृपया वहां पंजाब सरकार को ना बैठाया जाए, क्योंकि हमारे केंद्र के साथ मुद्दे हैं।
और कोई भी राज्य सरकार अगर नहीं बैठेगी, उसके ऊपर वार्ता का कोई प्रभाव नहीं पड़ने वाला। क्यों हमने कहा पंजाब सरकार नहीं बैठनी चाहिए? इसलिए कहा, जो पंजाब सरकार ने, जो केंद्र ने हमारी वार्ता के लिए दावत दी सी 19 को, 19 को हमें बुलाकर, जिसमें अगली मीटिंग भी 4 मई की दे दी गई। और जब हमने पंजाब के मिनिस्टर से सवाल किया कि क्या जो आप पुलिस फोर्स इकट्ठी कर रहे हो, उसका मकसद क्या हमारे मोर्चे को उखाड़ना है, तो दोनों मंत्री, एग्रीकल्चर मिनिस्टर जो पंजाब के थे और जो वहां पर हमारे फूड मिनिस्टर थे, उन्होंने कहा बिल्कुल ऐसा नहीं है। और जब प्रेस ने बाहर हमारे पंजाब के खजाना मिनिस्टर को सवाल किया कि आपने क्या जो फोर्स इकट्ठी की है ये बॉर्डरों के ऊपर, वो किस लिए किया है, तो खजाना मंत्री ने कहा ये हमारा नशों के खिलाफ मुहिम चल रही है, हमने उसके लिए की है, किसानों से हमारा कोई लेना देना नहीं। इसके बावजूद दोनों मोर्चे उखाड़े गए। हमारे स्टेजों के ऊपर जिस तरह से प्रहार किया गया, जिस तरह से गुरलाल सिंह घनौर जो आम आदमी पार्टी के एमएलए हैं, जिस तरह से उसके ऊपर ट्रैक्टर चोरी करने के इल्जाम लगे और हमारा सामान चोरी करने के इल्जाम लगे, वो भी आपने देखा है। एक तो हमारा ये कार्यक्रम है, ये सब सवाल करने, और इसलिए हमने उस मीटिंग में पंजाब सरकार को शामिल ना करने का निर्णय लिया कि वो शामिल ना, केंद्र क्या जवाब देता है ये सोचेंगे। इसके अलावा 6 मई को शंभू बॉर्डर के ऊपर जो शंभू पुलिस स्टेशन है, वहां पर 6 मई को बड़ा किसानों का इकट्ठ करके उस थाने का घेराव करेंगे। इसलिए बलराम सिंह जी बहराम के जिसको नाजायज पीटा गया और बहुत से हमारे किसान और मजदूर हैं जिनको तशद्दुद किया गया और जिस तरह से पुलिस जबर किया गया, उसके विरोध में शंभू को 6 मई को हम लोग वो थाने का घेराव करेंगे। एक तो उसका ऐलान कर रहे हैं। इसके लिए हमने आज का आप सबको न्योता दिया था कि आज हम आपसे बात करना चाहते हैं। ज्यादातर आप लोग बॉर्डर पर थे तो हम बॉर्डर पर आ गए। आपका इसके लिए धन्यवाद।
ਅਸੀਂ ਬਾਰਡਰ ਤੇ ਖੜੇ ਆ ਔਰ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਦੇ ਵੇਲੇ ਇਸ ਵੇਲੇ ਜਿੱਦਾਂ ਦੇ ਹਾਲਾਤ ਬਣੇ ਆ, ਕਿਸਾਨ ਆਗੂ ਨਰੇਸ਼ ਟਿਕੈਤ ਨੇ ਇੱਕ ਵੱਡਾ ਬਿਆਨ ਦਿੱਤਾ ਕਿ ਜਿਹੜਾ ਪਾਣੀ ਹੈ ਪਾਕਿਸਤਾਨ ਨੂੰ ਰੋਕਿਆ ਨਹੀਂ ਜਾਣਾ ਚਾਹੀਦਾ, ਕਿਉਂਕਿ ਉੱਥੋਂ ਦਾ ਜਿਹੜਾ ਕਿਸਾਨ ਹੈ ਉਹਨੂੰ ਉਹਦਾ ਖਮਿਆਜ਼ਾ ਭੁਗਤਣਾ ਪੈਣਾ। ਤੁਸੀਂ ਉਸ ਬਿਆਨ ਦੇ ਨਾਲ ਸਹਿਮਤ ਹੋ?
ਦੇਖੋ, ਜਿਹੜਾ ਕੁਝ ਵੀ ਪਹਿਲਗਾਮ 'ਚ ਹੋਇਆ, ਕੋਈ ਵੀ ਦੇਸ਼ ਦਾ ਨਾਗਰਿਕ ਉਹਦੀ ਨਿੰਦਿਆ ਕਰਦਾ ਵਾ। ਇਹੋ ਜਿਹੀਆਂ ਘਟਨਾ ਸਾਡੇ ਮੁਲਕ 'ਚ ਨਹੀਂ ਹੋਣੀ ਚਾਹੀਦੀਆਂ ਔਰ ਜਿਹੜੇ ਉਹਦੇ ਦੋਸ਼ੀ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਪਰ ਉਸ ਮੁੱਦੇ ਨੂੰ ਲੈ ਕੇ ਮੈਂ ਜਿਹ ਤੋਂ ਚਿੰਤਿਤ ਹੈਗਾ ਵਾਂ, ਸਾਰੇ ਕਸ਼ਮੀਰੀ ਵੀ ਉਹਦਾ ਵਿਰੋਧ ਕਰ ਰਹੇ ਆ। ਜਿਵੇਂ ਸਾਡੇ ਭਾਰਤ ਦੇ ਵਿੱਚ ਜਿਵੇਂ ਸਾਡੇ ਪ੍ਰਧਾਨ ਮੰਤਰੀ ਨੇ ਰੇਡੀਓ ਚੈਨਲ ਤੇ ਬੋਲਦਿਆਂ ਕਿਹਾ ਵੀ ਸਾਡੇ 140 ਕਰੋੜ ਲੋਕ ਸਾਡਾ ਮਜ਼ਬੂਤੀ ਦਾ ਆਧਾਰ ਨੇ, ਔਰ ਮੈਨੂੰ ਲੱਗਦਾ ਵੀ ਇਹਨਾਂ ਗੱਲਾਂ ਨੂੰ ਲੈ ਕੇ ਹਿੰਦੂ ਮੁਸਲਮਾਨਾਂ ਦੇ ਵਿੱਚ ਜਿਹੜਾ ਧਰਮ ਦੇ ਨਾਂ ਤੇ ਪਾੜਾ ਪਾ ਕੇ ਜਿਹੜਾ ਆਪਸੀ ਜੋ ਕੁਝ ਹੋ ਰਿਹਾ, ਨਹੀਂ ਹੋਣਾ ਚਾਹੀਦਾ। ਠੀਕ ਹੈ, ਜਿਹੜੇ ਦੋਸ਼ੀ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਤੋਂ ਪ੍ਰਧਾਨ ਮੰਤਰੀ ਜੀ ਨੂੰ ਅਸੀਂ ਅਪੀਲ ਕਰਦੇ ਵੀ ਜਿਹੜੇ ਵੀ ਸ਼ਰਾਰਤੀ ਅਨਸਰ ਸਾਡੇ ਸਮਾਜਿਕ ਏਕਤਾ ਨੂੰ ਤੋੜ ਰਹੇ ਨੇ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਔਰ ਤੁਸੀਂ ਜਾਣਦੇ ਹੋ ਵੀ ਜਿਹੜੀ ਟ੍ਰੀਟੀ ਆ, ਕੌਮਾਂਤਰੀ ਪੱਧਰ ਤੇ ਹੈਗੀ ਆ, ਠੀਕ ਆ ਜੀ। ਮੈਨੂੰ ਨਹੀਂ ਲੱਗਦਾ ਵੀ ਜੋ ਭਾਰਤ ਸਰਕਾਰ ਕਹਿ ਰਹੀ ਹੈ ਸੰਭਵ ਹੈਗਾ ਕਰਨਾ ਕਾਗਜ਼ਾਂ ਦੇ ਵਿੱਚ ਜਾਂ ਵੈਸੇ ਸੰਭਵ ਹੈਗਾ, ਤੋ ਇਹ ਸੰਭਵ ਨਹੀਂ ਹੈਗਾ। ਮੈਨੂੰ ਲੱਗਦਾ ਜੇ ਯੂਰਪ ਦੇ ਵਿੱਚ ਕੋਈ ਸਰਹੱਦਾਂ ਨਹੀਂ ਹੈਗੀਆਂ, ਜੇ ਉੱਥੇ ਲੋਕ ਅਮਨਪੂਰਵਕ ਢੰਗ ਨਾਲ ਰਹਿੰਦੇ ਨੇ, ਆਪਣਾ ਕਾਰੋਬਾਰ ਕਰਦੇ ਨੇ, ਤੇ ਸਾਡੀਆਂ ਸਰਹੱਦਾਂ ਕਿਉਂ ਹੈਗੀਆਂ ਵਾ? ਇਧਰਲੇ ਪਾਸੇ ਤੁਸੀਂ ਪਾਕਿਸਤਾਨ ਚਲੇ ਜਾਓ, ਪਾਕਿਸਤਾਨ ਦੇ ਲੋਕ ਭੁੱਖਮਰੀ ਦਾ ਸ਼ਿਕਾਰ ਨੇ ਔਰ ਉਹ ਭੁੱਖੇ ਮਰ ਰਹੇ ਨੇ। ਉੱਥੇ ਆਰਥਿਕ ਵਿਕਾਸ ਉਸ ਹਿਸਾਬ